ਹਾਂਜੀ, welcome ਆ ਜੀ Moga pigeon 6862 ਦੇ ਵਿੱਚ। ਹੋਰ ਕੀ ਹਾਲ ਚਾਲ ਆ ਬਈ ਸਾਰਿਆਂ ਵੀਰਾਂ ਦਾ? ਤੇ ਬਾਕੀ ਅੱਜ ਬਈ ਦਿਨ ਵਧੀਆ ਲੱਗਾ ਸੀ। ਦੋ ਆਪਾਂ ਪੱਠੇ ਛੱਡੇ ਸੀ ਅੱਜ ਆਪਣੇ ਬਾਜੀ ਲਈ। ਐਂ ਖੁੱਬੇ ਫਿਰਦੇ ਆ, 6 ਸਿਰੇ ਛੱਡੇ ਸੀ ਤੇ 11 ਵਜੇ 5 ਮਿੰਟ ਦਾ ਟਾਈਮ ਹੋ ਗਿਆ ਵਾ। ਤੇ ਮੇਰੇ ਹਿਸਾਬ ਨਾਲ ਜਾਣਗੇ 1-1:30 ਵਜੇ ਤੱਕ ਤਾਂ। ਬਾਕੀ ਮਹਾਰਾਜ ਸੁੱਖ ਰੱਖੇ। ਆਪਦੇ ਵੱਲੋਂ ਤਾਂ ਆਸ ਉਮੀਦ ਪੂਰੀ ਲਾਈ ਆ ਬਾਈ ਦੀ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਕੌਣ ਕੌਣ ਬਾਜ਼ੀਆਂ ਛੱਡ ਰਿਹਾ ਇਸ ਸਮੇਂ? ਤੇ ਬਾਕੀ ਚਲੋ ਮਿਲਦੇ ਆ ਬਾਈ ਦੇ। ਬਾਕੀ ਛੱਡੇ ਸੋਹਣੇ ਉੱਡੀ ਜਾਂਦੇ ਹਜੇ ਤੀਕਰ ਤਾਂ। ਤੇ ਬਾਕੀ ਜਿਹੜੇ ਜਿਹੜੇ ਮੇਰੇ ਵੀਰ ਭਰਾਵਾਂ ਕੋਲੇ ਕਿਹੜੀਆਂ ਕਿਹੜੀਆਂ ਨਸਲਾਂ ਪਈਆਂ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਆਪਣੇ ਜਾਨਵਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਦੱਸਿਓ ਕਮੈਂਟ ਦੇ ਵਿੱਚ।